Dainik Savera TV ਵੇਖ ਰਹੇ ਹੋ ਤੁਸੀਂ। ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਖੜੀ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਟੈਂਪੂ ਵੱਜਿਆ ਹੈ, ਜਿਸ ਕਾਰਨ ਦੋਵੇਂ ਵਾਹਨਾਂ ਦੇ ਪਰਖੱਚੇ ਉੜ ਗਏ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ। ਤਸਵੀਰਾਂ ਸਕਰੀਨ ਤੇ ਨੇ, ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਹਾਦਸਾ ਵਾਪਰਿਆ ਹੈ। ਇੱਕ ਖਰਾਬ ਖੜੇ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਪਿੱਛੇ ਤੋਂ ਟੈਂਪੂ ਵੱਜਿਆ ਹੈ ਤੇ ਮੌਕੇ ਤੇ ਮੌਜੂਦ ਟਰੈਕਟਰ ਟਰਾਲੀ ਦੇ ਚਾਲਕ ਅਤੇ ਉਸ ਦਾ ਸਾਥੀ ਜਿਹੜਾ ਆ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਲੁਧਿਆਣਾ ਦੇ ਸਾਊਥਨ ਬਾਈਪਾਸ ਦੇ ਉੱਤੇ ਇਹ ਤੜਕਸਾਰ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਟਰੈਕਟਰ ਟਰਾਲੀ ਜੋ ਕਿ ਖਰਾਬ ਹੁੰਦੀ ਹੈ, ਉਹ ਸੜਕ ਕਿਨਾਰੇ ਖੜੀ ਹੁੰਦੀ ਹੈ ਕਿ ਇਸ ਦੇ ਦੌਰਾਨ ਪਿੱਛੇ ਤੋਂ ਆਈ ਇੱਕ ਟੈਂਪੂ ਜਿਹੜਾ ਆ, ਉਸ ਦੇ ਵਿੱਚ ਆ ਕੇ ਵੱਜਦਾ ਹੈ, ਜਿਸ ਕਾਰਨ ਮੌਕੇ ਤੇ ਮੌਜੂਦ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਦੋਵੇਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਕਿਸ ਤਰੀਕੇ ਦੇ ਨਾਲ ਹਾਈਵੇ ਦੇ ਉੱਤੇ ਜਾਮ ਲੱਗਿਆ ਹੈ, ਕਿਉਂਕਿ ਜਦੋਂ ਇਹ ਟੱਕਰ ਹੁੰਦੀ ਆ ਤਾਂ ਟਰੈਕਟਰ ਟਰਾਲੀ ਜਿਹੜੀ ਆ, ਉਹ ਹਾਈਵੇ ਦੇ ਉੱਤੇ ਹੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ, ਜਿਸ ਕਾਰਨ ਵੱਡਾ ਜਾਮ ਲੱਗ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
हाथ पाँव टूट गए थोड़े से।
ਉਹਦੀ ਬਾਂਹ ਟੁੱਟ ਗਈ ਹੈ ਬਾਈ?
ਆਹੋ।
ਕਿੱਥੋਂ ਆ ਰਿਹਾ ਸੀ, ਕੁਝ ਪਤਾ?
ये यूपी से आ रहा था ट्रैक्टर।
ਯੂਪੀ से आ रहा था। ਤੇ ਐਕਸੀਡੈਂਟ ਪਿੱਛੇ ਅੱਡਾ?
हाँ, पीछे से ठोका है।
ਪਿੱਛੋਂ ਠੋਕਤਾ?
ब्रेकडाउन, ट्रैक्टर खराब था, पहले खड़ा था।
ਪਹਿਲਾਂ ਹੀ ਖਰਾਬ ਸੀਗਾ?
हाँ, साइड में खड़ा था।
ਅੱਛਾ, ਸਾਈਡ ਤੇ ਖੜਾ ਸੀਗਾ ਟਰੈਕਟਰ।
हाँ, फिर पीछे से ठोक दिया।
ਰਾਤ ਨੂੰ ਠੋਕੇ ਜਾਂ ਹੁਣੇ ਹੀ ਤੜਕੇ?
सुबह सुबह 4 बजे की बात है।
ਸਵੇਰੇ 4 ਵਜੇ ਦੀ ਗੱਲ ਹੈ। ਬੰਦਾ ਹੁਣ ਕਿੱਥੇ ਹੈ ਜਿਹੜਾ ਟਰੈਕਟਰ ਚਾਲਕ ਸੀਗਾ?
अस्पताल में।
ਹਸਪੀਟਲ 'ਚ ਹੈ?
हाँ।
ਵੈਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੋਇਆ?
हाँ जी।
ਕੋਈ ਉਦਾਂ ਠੀਕ ਹੈ, ਜਿੰਦਾ ਨਾ?
हाँ, जिंदा हैगा, वो दिक्कत नहीं है। ਸੱਟ ਲੱਗੀ है, ਸੱਟ ਲੱਗੀ ਹੈ।
ਇਕੱਲਾ ਹੀ ਸੀਗਾ?
ਦੋ ਬੰਦੇ ਸੀ।
ਦੋ ਬੰਦੇ, ਦੋਨੇ ਹੀ ਜ਼ਖਮੀ ਹੋ ਗਏ?
हाँ।
Dainik Savera TV ਵੇਖ ਰਹੇ ਹੋ ਤੁਸੀਂ। ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਖੜੀ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਟੈਂਪੂ ਵੱਜਿਆ ਹੈ, ਜਿਸ ਕਾਰਨ ਦੋਵੇਂ ਵਾਹਨਾਂ ਦੇ ਪਰਖੱਚੇ ਉੜ ਗਏ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ। ਤਸਵੀਰਾਂ ਸਕਰੀਨ ਤੇ ਨੇ, ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਹਾਦਸਾ ਵਾਪਰਿਆ ਹੈ। ਇੱਕ ਖਰਾਬ ਖੜੇ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਪਿੱਛੇ ਤੋਂ ਟੈਂਪੂ ਵੱਜਿਆ ਹੈ ਤੇ ਮੌਕੇ ਤੇ ਮੌਜੂਦ ਟਰੈਕਟਰ ਟਰਾਲੀ ਦੇ ਚਾਲਕ ਅਤੇ ਉਸ ਦਾ ਸਾਥੀ ਜਿਹੜਾ ਆ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਲੁਧਿਆਣਾ ਦੇ ਸਾਊਥਨ ਬਾਈਪਾਸ ਦੇ ਉੱਤੇ ਇਹ ਤੜਕਸਾਰ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਟਰੈਕਟਰ ਟਰਾਲੀ ਜੋ ਕਿ ਖਰਾਬ ਹੁੰਦੀ ਹੈ, ਉਹ ਸੜਕ ਕਿਨਾਰੇ ਖੜੀ ਹੁੰਦੀ ਹੈ ਕਿ ਇਸ ਦੇ ਦੌਰਾਨ ਪਿੱਛੇ ਤੋਂ ਆਈ ਇੱਕ ਟੈਂਪੂ ਜਿਹੜਾ ਆ, ਉਸ ਦੇ ਵਿੱਚ ਆ ਕੇ ਵੱਜਦਾ ਹੈ, ਜਿਸ ਕਾਰਨ ਮੌਕੇ ਤੇ ਮੌਜੂਦ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਦੋਵੇਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਕਿਸ ਤਰੀਕੇ ਦੇ ਨਾਲ ਹਾਈਵੇ ਦੇ ਉੱਤੇ ਜਾਮ ਲੱਗਿਆ ਹੈ, ਕਿਉਂਕਿ ਜਦੋਂ ਇਹ ਟੱਕਰ ਹੁੰਦੀ ਆ ਤਾਂ ਟਰੈਕਟਰ ਟਰਾਲੀ ਜਿਹੜੀ ਆ ਉਹ ਹਾਈਵੇ ਦੇ ਉੱਤੇ ਹੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ, ਜਿਸ ਕਾਰਨ ਵੱਡਾ ਜਾਮ ਲੱਗ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
हाथ पाँव टूट गया दोनों का।
ਉਹਦੀ ਬਾਂਹ ਟੁੱਟ ਗਈ ਹੈ ਬਾਈ?
ਆਹੋ।
ਕਿੱਥੋਂ ਆ ਰਿਹਾ ਸੀ, ਕੁਝ ਪਤਾ?
ये यूपी से आ रहा ट्रैक्टर।
ਯੂਪੀ ਸੇ ਆ ਰਿਹਾ ਥਾ। ਤੇ ਐਕਸੀਡੈਂਟ ਪਿੱਛੇ ਅੱਡਾ?
हाँ, पीछे से ठोका है।
ਪਿੱਛੋਂ ਠੋਕਤਾ?
ब्रेकडाउन, ट्रैक्टर खराब था, पहले खड़ा था।
ਪਹਿਲਾਂ ਹੀ ਖਰਾਬ ਸੀਗਾ?
हाँ, साइड में खड़ा था।
ਅੱਛਾ, ਸਾਈਡ ਤੇ ਖੜਾ ਸੀਗਾ ਟਰੈਕਟਰ।
हाँ, फिर पीछे से ठोक दिया।
ਰਾਤ ਨੂੰ ਠੋਕੇ ਜਾਂ ਹੁਣੇ ਹੀ ਤੜਕੇ?
सुबह सुबह 4 बजे की बात है।
ਸਵੇਰੇ 4 ਵਜੇ ਦੀ ਗੱਲ ਹੈ। ਬੰਦਾ ਹੁਣ ਕਿੱਥੇ ਹੈ ਜਿਹੜਾ ਟਰੈਕਟਰ ਚਾਲਕ ਸੀਗਾ?
अस्पताल में।
ਹਸਪੀਟਲ 'ਚ ਆ?
हाँ।
ਵੈਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੋਇਆ?
हाँ जी।
ਕੋਈ ਉਦਾਂ ਠੀਕ ਹੈ, ਜਿੰਦਾ ਨਾ?
हाँ, जिंदा है, वो दिक्कत नहीं है। ਸੱਟ ਲੱਗੀ है, ਸੱਟ ਲੱਗੀ है।
ਇਕੱਲਾ ਹੀ ਸੀਗਾ?
दो बंदे ਸੀ।
ਦੋ ਬੰਦੇ, ਦੋਨੇ ਹੀ ਜ਼ਖਮੀ ਹੋ ਗਏ?
हाँ।
Dainik Savera TV ਵੇਖ ਰਹੇ ਹੋ ਤੁਸੀਂ। ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਖੜੀ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਟੈਂਪੂ ਵੱਜਿਆ ਹੈ, ਜਿਸ ਕਾਰਨ ਦੋਵੇਂ ਵਾਹਨਾਂ ਦੇ ਪਰਖੱਚੇ ਉੜ ਗਏ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ। ਤਸਵੀਰਾਂ ਸਕਰੀਨ ਤੇ ਨੇ, ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਹਾਦਸਾ ਵਾਪਰਿਆ ਹੈ। ਇੱਕ ਖਰਾਬ ਖੜੇ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਪਿੱਛੇ ਤੋਂ ਟੈਂਪੂ ਵੱਜਿਆ ਹੈ ਤੇ ਮੌਕੇ ਤੇ ਮੌਜੂਦ ਟਰੈਕਟਰ ਟਰਾਲੀ ਦੇ ਚਾਲਕ ਅਤੇ ਉਸ ਦਾ ਸਾਥੀ ਜਿਹੜਾ ਆ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਲੁਧਿਆਣਾ ਦੇ ਸਾਊਥਨ ਬਾਈਪਾਸ ਦੇ ਉੱਤੇ ਇਹ ਤੜਕਸਾਰ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਟਰੈਕਟਰ ਟਰਾਲੀ ਜੋ ਕਿ ਖਰਾਬ ਹੁੰਦੀ ਹੈ ਉਹ ਸੜਕ ਕਿਨਾਰੇ ਖੜੀ ਹੁੰਦੀ ਹੈ ਕਿ ਇਸ ਦੇ ਦੌਰਾਨ ਪਿੱਛੇ ਤੋਂ ਆਈ ਇੱਕ ਟੈਂਪੂ ਜਿਹੜਾ ਆ ਉਸ ਦੇ ਵਿੱਚ ਆ ਕੇ ਵੱਜਦਾ ਹੈ, ਜਿਸ ਕਾਰਨ ਮੌਕੇ ਤੇ ਮੌਜੂਦ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਦੋਵੇਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਕਿਸ ਤਰੀਕੇ ਦੇ ਨਾਲ ਹਾਈਵੇ ਦੇ ਉੱਤੇ ਜਾਮ ਲੱਗਿਆ ਹੈ, ਕਿਉਂਕਿ ਜਦੋਂ ਇਹ ਟੱਕਰ ਹੁੰਦੀ ਆ ਤਾਂ ਟਰੈਕਟਰ ਟਰਾਲੀ ਜਿਹੜੀ ਆ ਉਹ ਹਾਈਵੇ ਦੇ ਉੱਤੇ ਹੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ, ਜਿਸ ਕਾਰਨ ਵੱਡਾ ਜਾਮ ਲੱਗ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
हाथ पाँव टूट गया दोनों का।
ਉਹਦੀ ਬਾਂਹ ਟੁੱਟ ਗਈ ਹੈ ਬਾਈ?
ਆਹੋ।
ਕਿੱਥੋਂ ਆ ਰਿਹਾ ਸੀ, ਕੁਝ ਪਤਾ?
ये यूपी से आ रहा ट्रैक्टर।
ਯੂਪੀ ਸੇ ਆ ਰਿਹਾ ਥਾ। ਤੇ ਐਕਸੀਡੈਂਟ ਪਿੱਛੇ ਅੱਡਾ?
हाँ, पीछे से ठोका है।
ਪਿੱਛੋਂ ਠੋਕਤਾ?
ब्रेकडाउन, ट्रैक्टर खराब था, पहले खड़ा था।
ਪਹਿਲਾਂ ਹੀ ਖਰਾਬ ਸੀਗਾ?
हाँ, साइड में खड़ा ਸੀ।
ਅੱਛਾ, ਸਾਈਡ ਤੇ ਖੜਾ ਸੀਗਾ ਟਰੈਕਟਰ।
हाँ, फिर पीछे से ठोक दिया।
ਰਾਤ ਨੂੰ ਠੋਕੇ ਜਾਂ ਹੁਣੇ ਹੀ ਤੜਕੇ?
सुबह सुबह 4 बजे की बात है।
ਸਵੇਰੇ 4 ਵਜੇ ਦੀ ਗੱਲ ਹੈ। ਬੰਦਾ ਹੁਣ ਕਿੱਥੇ ਹੈ ਜਿਹੜਾ ਟਰੈਕਟਰ ਚਾਲਕ ਸੀਗਾ?
अस्पताल में।
ਹਸਪੀਟਲ 'ਚ ਆ?
हाँ।
ਵੈਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੋਇਆ?
हाँ जी।
ਕੋਈ ਉਦਾਂ ਠੀਕ ਹੈ, ਜਿੰਦਾ ਨਾ?
हाँ, जिंदा है, वो दिक्कत नहीं है। ਸੱਟ ਲੱਗੀ है, ਸੱਟ ਲੱਗੀ है।
ਇਕੱਲਾ ਹੀ ਸੀਗਾ?
दो बंदे ਸੀ।
ਦੋ ਬੰਦੇ, ਦੋਨੇ ਹੀ ਜ਼ਖਮੀ ਹੋ ਗਏ?
हाँ।
Dainik Savera TV ਵੇਖ ਰਹੇ ਹੋ ਤੁਸੀਂ। ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਖੜੀ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਟੈਂਪੂ ਵੱਜਿਆ ਹੈ, ਜਿਸ ਕਾਰਨ ਦੋਵੇਂ ਵਾਹਨਾਂ ਦੇ ਪਰਖੱਚੇ ਉੜ ਗਏ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ। ਤਸਵੀਰਾਂ ਸਕਰੀਨ ਤੇ ਨੇ, ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਹਾਦਸਾ ਵਾਪਰਿਆ ਹੈ। ਇੱਕ ਖਰਾਬ ਖੜੇ ਟਰੈਕਟਰ ਟਰਾਲੀ ਦੇ ਵਿੱਚ ਜਾ ਕੇ ਪਿੱਛੇ ਤੋਂ ਟੈਂਪੂ ਵੱਜਿਆ ਹੈ ਤੇ ਮੌਕੇ ਤੇ ਮੌਜੂਦ ਟਰੈਕਟਰ ਟਰਾਲੀ ਦੇ ਚਾਲਕ ਅਤੇ ਉਸ ਦਾ ਸਾਥੀ ਜਿਹੜਾ ਆ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਤਾਂ ਲੁਧਿਆਣਾ ਦੇ ਸਾਊਥਨ ਬਾਈਪਾਸ ਦੇ ਉੱਤੇ ਇਹ ਤੜਕਸਾਰ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਟਰੈਕਟਰ ਟਰਾਲੀ ਜੋ ਕਿ ਖਰਾਬ ਹੁੰਦੀ ਹੈ, ਉਹ ਸੜਕ ਕਿਨਾਰੇ ਖੜੀ ਹੁੰਦੀ ਹੈ ਕਿ ਇਸ ਦੇ ਦੌਰਾਨ ਪਿੱਛੇ ਤੋਂ ਆਈ ਇੱਕ ਟੈਂਪੂ ਜਿਹੜਾ ਆ, ਉਸ ਦੇ ਵਿੱਚ ਆ ਕੇ ਵੱਜਦਾ ਹੈ, ਜਿਸ ਕਾਰਨ ਮੌਕੇ ਤੇ ਮੌਜੂਦ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਦੋਵੇਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਕਿਸ ਤਰੀਕੇ ਦੇ ਨਾਲ ਹਾਈਵੇ ਦੇ ਉੱਤੇ ਜਾਮ ਲੱਗਿਆ ਹੈ, ਕਿਉਂਕਿ ਜਦੋਂ ਇਹ ਟੱਕਰ ਹੁੰਦੀ ਆ ਤਾਂ ਟਰੈਕਟਰ ਟਰਾਲੀ ਜਿਹੜੀ ਆ, ਉਹ ਹਾਈਵੇ ਦੇ ਉੱਤੇ ਹੀ ਬੁਰੇ ਤਰੀਕੇ ਦੇ ਨਾਲ ਪਲਟ ਜਾਂਦੀ ਹੈ, ਜਿਸ ਕਾਰਨ ਵੱਡਾ ਜਾਮ ਲੱਗ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
हाथ पाँव टूट गए दोनों का।
ਉਹਦੀ ਬਾਂਹ ਟੁੱਟ ਗਈ ਹੈ ਬਾਈ?
ਆਹੋ।
ਕਿੱਥੋਂ ਆ ਰਿਹਾ ਸੀ, ਕੁਝ ਪਤਾ?
ये यूपी से आ रहा ट्रैक्टर।
ਯੂਪੀ ਸੇ ਆ ਰਿਹਾ ਥਾ। ਤੇ ਐਕਸੀਡੈਂਟ ਪਿੱਛੇ ਅੱਡਾ?
हाँ, पीछे से ठोका है।
ਪਿੱਛੋਂ ਠੋਕਤਾ?
ब्रेकडाउन, ट्रैक्टर खराब था, पहले खड़ा था।
ਪਹਿਲਾਂ ਹੀ ਖਰਾਬ ਸੀਗਾ?
हाँ, साइड में खड़ा था।
ਅੱਛਾ, ਸਾਈਡ ਤੇ ਖੜਾ ਸੀਗਾ ਟਰੈਕਟਰ।
हाँ, फिर पीछे से ठोक दिया।
ਰਾਤ ਨੂੰ ਠੋਕੇ ਜਾਂ ਹੁਣੇ ਹੀ ਤੜਕੇ?
सुबह सुबह 4 बजे की बात है।
ਸਵੇਰੇ 4 ਵਜੇ ਦੀ ਗੱਲ ਹੈ। ਬੰਦਾ ਹੁਣ ਕਿੱਥੇ ਹੈ ਜਿਹੜਾ ਟਰੈਕਟਰ ਚਾਲਕ ਸੀਗਾ?
अस्पताल में।
ਹਸਪੀਟਲ 'ਚ ਹੈ?
हाँ।
ਵੈਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
हाँ जी।
ਕੋਈ ਉਦਾਂ ਠੀਕ ਹੈ, ਜਿੰਦਾ ਨਾ?
हाँ, जिंदा है, वो दिक्कत नहीं है। ਸੱਟ ਲੱਗੀ ਹੈ, ਸੱਟ ਲੱਗੀ ਹੈ।
ਇਕੱਲਾ ਹੀ ਸੀਗਾ?
ਦੋ ਬੰਦੇ ਸੀ।
ਦੋ ਬੰਦੇ, ਦੋਨੇ ਹੀ ਜ਼ਖਮੀ ਹੋ ਗਏ?
हाँ।